ਗੁਰੂ ਦਾ ਬਾਣਾ ਪਾ ਕੇ ਸਿੱਖੀ ਨੂੰ ਤਾਰ-ਤਾਰ ਕਰਨ ਵਾਲੇ ਜਲੰਧਰ ਦੇ ਦੋਸ਼ੀ ਦਾ ਬਿਆਨ ਸਾਹਮਣੇ ਆਇਆ, ਜਿਹਨੇ 13 ਸਾਲਾਂ ਦੀ ਬੱਚੀ ਦੇ ਨਾਲ ਜਬਰ ਜਨਾਹ ਕਰਕੇ ਉਸ ਦੀ ਹੱਤਿਆ ਕਰਕੇ ਲਾਸ਼ ਨੂੰ ਆਪਣੇ ਬਾਥਰੂਮ ਦੇ ਵਿੱਚ ਛੁਪਾ ਦਿੱਤਾ ਸੀ। ਕੀ ਕਿਹਾ ਉਹਨੇ ਆਪਣੇ ਬਿਆਨ ਦੇ ਵਿੱਚ, ਸੁਣ ਕੇ ਤੁਹਾਡੇ ਵੀ ਰੋਂਗਟੇ ਖੜੇ ਹੋ ਜਾਣਗੇ। ਉਹਨੇ ਬਿਆਨਾਂ ਦੇ ਵਿੱਚ ਇਹ ਗੱਲ ਮੰਨੀ ਹੈਗੀ ਕਿ ਉਹਦੀ ਬੇਟੀ ਦੀ ਸਹੇਲੀ ਆ, ਜਿਹਦੀ ਉਮਰ 13 ਸਾਲ ਦੀ ਆ, ਉਹ ਲੜਕੀ ਅਕਸਰ ਉਹਨਾਂ ਦੇ ਘਰੇ ਆਇਆ ਜਾਇਆ ਕਰਦੀ ਸੀ, ਪਰ ਉਸ ਦਿਨ ਉਹਦੀ ਬੇਟੀ ਤੇ ਪਤਨੀ ਆਪਣੀ ਵੱਡੀ ਕੁੜੀ ਨੂੰ ਮਿਲਣ ਦੇ ਲਈ ਲੁਧਿਆਣੇ ਗਈ ਹੋਈ ਸੀ ਤੇ ਮੈਂ ਉਸ ਨੂੰ ਆਪਣੇ ਬੈੱਡਰੂਮ 'ਚ ਬੁਲਾਇਆ ਤੇ ਉਹ ਆ ਗਈ। ਮੇਰੀ ਬੇਟੀ ਬਾਰੇ ਪੁੱਛਣ ਲੱਗੀ। ਮੇਰੀ ਨੀਅਤ ਖਰਾਬ ਹੋ ਗਈ। ਮੈਂ ਉਹਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਚੀਕਾਂ ਮਾਰਨ ਲੱਗੀ। ਮੈਂ ਉਸ ਦਾ ਮੂੰਹ ਘੁੱਟ ਦਿੱਤਾ ਤੇ ਗਲਾ ਦਬਾਉਣ ਲੱਗ ਪਿਆ। ਉਹ ਤੜਫਣ ਲੱਗ ਪਈ। ਮੈਂ ਉਸ ਦਾ ਗਲਾ ਉਸ ਸਮੇਂ ਤੱਕ ਦਬਾਉਂਦਾ ਰਿਹਾ ਜਦੋਂ ਤੱਕ ਉਹ ਸ਼ਾਂਤ ਨਾ ਹੋਈ। ਮੈਂ ਉਸ ਦੀ ਲਾਸ਼ ਨੂੰ ਗੁਸਲਖਾਨੇ ਵਿੱਚ ਸੁੱਟ ਦਿੱਤਾ ਤੇ ਗੱਦੇ ਅੱਗੇ ਕਰ ਦਿੱਤੇ। ਮੈਂ ਸੋਚਿਆ ਰਾਤ ਨੂੰ ਲਾਸ਼ ਨੂੰ ਟਿਕਾਣੇ ਲਗਾ ਦਿਆਂਗਾ। ਇਸ ਕੰਮ ਲਈ ਮੈਂ ਕਾਰ ਵੀ ਲੈ ਆਇਆ ਸੀ, ਪਰ ਬਾਹਰ ਲੋਕ ਸਨ। ਮੈਂ ਵੀ ਉਹਨਾਂ ਦੇ ਨਾਲ ਕੁੜੀ ਨੂੰ ਲੱਭਣ ਦਾ ਨਾਟਕ ਕਰਨ ਲੱਗ ਪਿਆ, ਪਰ ਕਿਸੇ ਨੂੰ ਮੇਰੇ ਤੇ ਸ਼ੱਕ ਹੋ ਗਿਆ ਤੇ ਲੋਕ ਜ਼ਬਰਦਸਤੀ ਮੇਰੇ ਘਰ ਆ ਵੜੇ। ਇਸ ਤਰ੍ਹਾਂ ਉਹਨੇ ਇਹ ਬਿਆਨ ਦੇ ਵਿੱਚ ਸਭ ਕੁਝ ਕਬੂਲ ਕੀਤਾ ਗਾ ਕਿ ਉਹਨੇ ਹੀ ਇੰਨਾ ਵੱਡਾ ਕੁਕਰਮ ਕੀਤਾ ਗਾ। ਕਹਿੰਦੇ ਨੇ ਕਿ ਜਿਨ੍ਹਾਂ ਦੇ ਆਪਣੇ ਘਰੇ ਧੀਆਂ ਹੁੰਦੀਆਂ ਨੇ, ਉਹ ਲੋਕ ਕਬੀਲਦਾਰ ਹੁੰਦੇ ਨੇ, ਇੱਜ਼ਤਦਾਰ ਹੁੰਦੇ ਨੇ, ਪਰ ਜਿਹਦੀਆਂ ਆਪਣੇ ਘਰੇ ਦੋ ਦੋ ਧੀਆਂ ਹੋਣ, ਫਿਰ ਵੀ ਉਸਨੇ ਕਿਸੇ ਬੇਗਾਨੇ ਦੀ ਧੀ ਨੂੰ ਹੱਥ ਪਾਉਣ ਲੱਗਿਆਂ ਇੱਕ ਵਾਰ ਵੀ ਨਹੀਂ ਸੋਚਿਆ। ਜਿਹੜੇ ਸਿੱਖ ਦੂਜਿਆਂ ਦੀਆਂ ਧੀਆਂ ਭੈਣਾਂ ਦੀ ਰਾਖੀ ਕਰਦੇ ਆਏ ਨੇ, ਇਹੋ ਜਿਹੇ ਲੋਕ ਸਿੱਖੀ ਦੇ ਉੱਤੇ ਕਲੰਕ ਨੇ। ਸਰਕਾਰ ਵੱਲੋਂ ਇਹੋ ਜਿਹਾ ਕਾਨੂੰਨ ਨਹੀਂ ਬਣਾਇਆ ਜਾਣਾ ਚਾਹੀਦਾ ਕਿ ਇਹੋ ਜਿਹੇ ਦੋਸ਼ੀਆਂ ਨੂੰ ਮੌਕੇ ਤੇ ਹੀ ਖਤਮ ਕਰ ਦਿੱਤਾ ਜਾਵੇ ਤੇ ਨਹੀਂ ਤਾਂ ਇਹੋ ਜਿਹੇ ਲੋਕਾਂ ਨੂੰ ਇੰਨੀ ਦਰਦਨਾਕ ਸਜ਼ਾ ਦਿੱਤੀ ਜਾਵੇ ਕਿ ਅੱਗੇ ਤੋਂ ਕੋਈ ਵੀ ਇਹੋ ਜਿਹਾ ਖੌਫਨਾਕ ਘਿਨਾਉਣਾ ਕੰਮ ਕਰਨ ਤੋਂ ਪਹਿਲਾਂ ਉਸਦੇ ਹੱਥ ਕੰਬ ਜਾਣ ਤੇ ਉਸਦੀ ਰੂਹ ਤੱਕ ਕੰਬ ਜਾਵੇ। ਤੁਹਾਡਾ ਕੀ ਕਹਿਣਾ ਗਾ? ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਭੇਜਣਾ, ਕਿਉਂਕਿ ਇਹ ਧੀਆਂ ਭੈਣਾਂ ਦੀ ਗੱਲ ਅੱਜ ਕੁੜੀਆਂ ਕਿਤੇ ਵੀ ਸੁਰੱਖਿਅਤ ਨਹੀਂ ਹਨ।